ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਮੈਂ ਕੁਲਵਿੰਦਰ ਸਿੰਘ ਬਟਾਲਾ ਤੋਂ ਔਰ ਅੱਜ ਬਹੁਤ ਹੀ ਜ਼ਬਰਦਸਤ ਰਿਜ਼ਲਟ ਨਾਲ ਪਹੁੰਚ ਚੁੱਕੇ ਹਾਂ ਜੀ ਪਿੰਡ ਸਾਰਸਪੁਰ ਔਰ ਧਾਰੀਵਾਲ ਦੇ ਨੇੜੇ। ਔਰ ਭੈਣ ਜੀ ਦੀ ਜ਼ਬਾਨੀ ਪੁੱਛਦੇ ਹਾਂ ਜੀ, ਇਹਨਾਂ ਦਾ ਨਾਮ ਕੀ ਹੈ? ਭੈਣ ਜੀ, ਤੁਹਾਡਾ ਨਾਮ ਕੀ ਜੇ?
ਪਰਮਜੀਤ ਕੌਰ।
ਔਰ ਪਿੰਡ ਤੁਹਾਡਾ ਕਿਹੜਾ ਵਾ?
ਸਰਸਪੁਰ।
ਸਰਸਪੁਰ।
ਹਾਂਜੀ।
ਔਰ ਇੱਥੇ ਭੈਣ ਜੀ ਉਹਨਾਂ ਨੇ ਰੈਨਾਟਸ ਨੋਵਾ ਔਰ ਐਸਐਸ ਪਾਨ, ਭੈਣ ਜੀ ਸਤਿੰਦਰ ਕੌਰ ਜੋ ਕਲੇਰਾਂ ਤੋਂ ਸਾਡੀ ਟੀਮ ਮੈਂਬਰ ਆ, ਜਿਨ੍ਹਾਂ ਨੇ ਭੈਣ ਜੀ ਨੂੰ ਇਹ ਪ੍ਰੋਡਕਟ ਦਿੱਤੇ ਸੀਗੇ। ਔਰ ਭੈਣ ਜੀ ਦੀ ਜ਼ਬਾਨੀ ਪੁੱਛਦੇ ਹਾਂ, ਭੈਣ ਜੀ, ਤੁਹਾਨੂੰ ਇਹ ਖਾਣ ਦੇ ਨਾਲ ਤੁਹਾਨੂੰ ਕਿਹੜੀ ਕਿਹੜੀ ਤੁਹਾਡੀ ਪ੍ਰੋਬਲਮ ਸੀਗੀ ਪਹਿਲੋਂ?
ਹਾਂਜੀ।
ਔਰ
ਤੇ ਇਨਫੈਕਸ਼ਨ ਬੜੀ ਰਹਿੰਦੀ ਸੀ ਤੇ ਟਿਊਬਾਂ 'ਚ ਕਹਿੰਦੇ, ਲੁਧਿਆਣੇ ਗਏ, ਕਹਿੰਦੇ ਵੀ ਜਾਲੇ ਆ, ਸਫਾਈ ਕਰਨੀ ਪੈਣੀ ਆ।
ਜੀ। ਜੀ।
ਹਾਂਜੀ, ਤੇ ਰੇਨਾਟਸ ਨੋਵਾ ਖਾਣ ਦੇ ਨਾਲ ਸਾਨੂੰ ਬਹੁਤ ਵਧੀਆ ਰਿਜ਼ਲਟ ਮਿਲਿਆ, ਸਾਡੇ ਘਰ ਬੇਬੀ ਗਰਲ ਨੇ ਜਨਮ ਲਿਆ।
ਕਿੰਨੇ ਸਾਲ ਤੋਂ ਭੈਣ ਜੀ ਤੁਹਾਡੇ ਜਿਹੜੀ ਘਰ ਖੁਸ਼ੀ?
ਬਾਰਾਂ ਸਾਲਾਂ ਤੋਂ, ਬਾਰਾਂ ਸਾਲਾਂ ਤੋਂ।
ਸੋ ਸਾਥੀਓ, ਦੇਖ ਸਕਦੇ ਬਾਰਾਂ ਸਾਲ ਬਾਅਦ ਜੋ ਇੱਕ ਭੈਣ ਜੀ ਦੇ ਘਰ ਖੁਸ਼ੀਆਂ ਆਈਆਂ ਵਾ। ਔਰ ਤੁਸੀਂ ਭੈਣ ਜੀ ਕਿੰਨੇ ਹਸਪੀਟਲਾਂ ਦਵਾਈ ਖਾਧੀ ਸੀਗੀ?
ਬਹੁਤ ਹਸਪੀਟਲ, ਕੋਈ ਛੱਡਿਆ ਹੀ ਨਹੀਂ ਤਾਂ।
ਬਿਲਕੁਲ।
ਹਾਂਜੀ।
ਤੇ ਵੇਖੋ ਸਾਥੀਓ, ਬਾਰਾਂ ਸਾਲ ਬਾਅਦ ਜੋ ਇੱਕ ਐਸ ਸਪਾਨ ਔਰ ਰੈਨਾਟਸ ਜੋ ਇਹਨਾਂ ਨੇ ਸ਼ੁਰੂ ਕੀਤਾ, ਖਾਣਾ ਸ਼ੁਰੂ ਕੀਤਾ। ਔਰ ਭੈਣ ਜੀ, ਤੁਸੀਂ ਕਿੰਨੇ ਡੱਬੀਆਂ ਖਾ ਚੁੱਕੇ ਹੁਣ ਤੱਕ?
ਅੱਠ ਡੱਬੀਆਂ।
ਅੱਠ ਡੱਬੀਆਂ ਦੇ ਬਾਅਦ ਇਹਨਾਂ ਨੂੰ ਜੋ ਘਰ 'ਚ ਇੱਕ ਗੁਰੂ ਮਹਾਰਾਜ ਨੇ ਕਿਰਪਾ ਕੀਤੀ, ਇੱਕ ਬੇਬੀ ਕਨਸੀਵ ਹੋਇਆ ਜੋ। ਸੋ ਸਭ ਭਾਜੀ, ਜਰੂਰ ਤੁਸੀਂ ਕੈਮਰਾ ਲਾਗੇ ਲਿਆ ਕੇ ਬੇਬੀ ਵਿਖਾ ਲਿਓ। ਸੋ ਆਹ ਜਿਹੜੀ ਖੁਸ਼ੀ ਆ ਜੀ, ਆ ਪ੍ਰਮਾਤਮਾ ਨੇ ਬਖਸ਼ੀ ਆ ਔਰ ਰੈਨਾਟਸ ਨੋਵਾ ਦੀ ਬਦੌਲਤ ਜੋ ਘਰ ਬਾਰਾਂ ਸਾਲਾਂ ਬਾਅਦ ਜੋ ਇਹਨਾਂ ਘਰ ਖੁਸ਼ੀਆਂ ਆਈਆਂ ਵਾ। ਔਰ ਮੈਂ ਇੱਕ ਹੀ ਜ਼ਰੂਰ ਮੈਸੇਜ ਫਾਰਵਰਡ ਕਰਨਾ ਚਾਹੁੰਦਾ ਵਾਂ, ਬਹੁਤ ਸਾਰੇ ਘਰ ਐਸੇ ਆ ਜੀ ਜਿਨ੍ਹਾਂ ਦੇ ਘਰ ਇਹ ਚੀਜ਼ ਦੀ ਕਮੀ ਆ, ਬੱਚੇ ਕਨਸੀਵ ਨਹੀਂ ਹੋ ਰਹੇ। ਦੁਨੀਆ ਭਰ ਦੀ ਆਪਾਂ ਮੈਡੀਸਿਨ ਖਾ ਰਹੇ ਆ, ਪਰ ਫਿਰ ਵੀ ਖੁਸ਼ੀ ਨਹੀਂ ਮਿਲ ਰਹੀ। ਲੇਕਿਨ ਮੈਂ ਜ਼ਰੂਰ ਰਿਕੁਐਸਟ ਕਰਨਾ ਚਾਹੁੰਦਾ ਕਿ ਤੁਸੀਂ ਐਸ ਸਪਾਨ ਔਰ ਰੈਨਾਟਸ ਨੋਵਾ ਨੂੰ ਜ਼ਰੂਰ ਸ਼ੁਰੂ ਕਰੋ ਤਾਂ ਜੋ ਤੁਹਾਡੇ ਘਰ ਵੀ ਖੁਸ਼ੀ ਆ ਸਕੇ। ਅਗਰ ਤੁਹਾਡੇ ਆਸ-ਪਾਸ ਜਾਂ ਰਿਲੇਸ਼ਨ ਵਿੱਚ ਕਿਤੇ ਵੀ ਪ੍ਰੋਬਲਮ ਆ ਰਹੀ, ਕਿਸੇ ਪਰਸਨ ਨੂੰ ਬੇਬੀ ਕਨਸੀਵ ਨਹੀਂ ਹੋ ਰਿਹਾ, ਤਾਂ ਜ਼ਰੂਰ ਤੁਸੀਂ ਇਸ ਚੀਜ਼ ਦੀ ਜਾਣਕਾਰੀ ਦੇ ਕੇ ਉਹਨਾਂ ਦੇ ਘਰ ਖੁਸ਼ੀਆਂ ਵਾਸਤੇ ਤੁਸੀਂ ਬਹੁਤ ਵੱਡਾ ਇੱਕ ਸਹਿਯੋਗ ਪਾ ਸਕਦੇ ਜੇ। ਔਰ ਮੈਂ ਭੈਣ ਜੀ ਸਤਿੰਦਰ ਕੌਰ ਕਲੇਰਾਂ ਦਾ ਬਹੁਤ ਬਹੁਤ thanks ਕਰਨਾ ਚਾਹੁੰਦਾ ਵਾਂ ਵੀ ਜਿਨ੍ਹਾਂ ਨੇ ਇੱਥੇ ਪਹੁੰਚ ਕੇ ਭੈਣ ਜੀ ਨੂੰ ਸ਼ੁਰੂ ਕਰਵਾਇਆ ਔਰ ਇਹਨਾਂ ਦੇ ਘਰ ਬਾਰਾਂ ਸਾਲਾਂ ਦੇ ਬਾਅਦ ਖੁਸ਼ੀ ਆ ਚੁੱਕੀ ਆ। ਔਰ ਭੈਣ ਜੀ, ਤੁਸੀਂ ਕਿੰਨੇ ਖੁਸ਼ ਜੀ ਅੱਜ?
ਬਹੁਤ ਬਹੁਤ ਜ਼ਿਆਦਾ।
ਸੋ ਵੇਖੋ ਸਾਥੀਓ, ਆਹ ਖੁਸ਼ੀ ਆ ਜਿਹੜੀ ਆ ਜਿਹੜੀ ਇੱਕ ਪ੍ਰੋਡਕਟ ਦੀ ਬਦੌਲਤ ਮਿਲ ਰਹੀ ਆ ਔਰ ਅੱਠ ਪ੍ਰੋਡਕਟ ਇਹਨਾਂ ਦੇ ਖਾਣ ਦੇ ਬਾਅਦ ਜੋ ਇਹਨਾਂ ਘਰ ਖੁਸ਼ੀ ਆਈ, ਇੱਕ ਬੇਬੀ ਆ ਚੁੱਕਿਆ ਵਾ। ਸੋ ਤੁਸੀਂ ਭੈਣ ਜੀ ਭੈਣ ਭਰਾਵਾਂ ਨੂੰ ਕੀ ਮੈਸੇਜ ਦੇਣਾ ਚਾਹੋ ਜੋ ਤੁਹਾਨੂੰ ਦੇਖ ਰਹੇ ਅੱਜ?
ਇਹੋ ਮੈਸੇਜ ਦੇਣਾ ਚਾਹੁੰਦੀ, ਜਿਨ੍ਹਾਂ ਦੇ ਨਹੀਂ ਬੱਚੇ ਉਹ ਵੀ ਮਤਲਬ ਖਾਣ ਤੇ ਵਧੀਆ ਰਿਜ਼ਲਟ ਮਿਲਦਾ।
ਤੇ ਕੀ ਡਾਕਟਰਾਂ ਵੱਲੋਂ ਤੁਹਾਨੂੰ ਜਵਾਬ ਦਿੱਤਾ ਗਿਆ ਸੀਗਾ?
ਹਾਂਜੀ ਹਾਂਜੀ।
ਕੀ ਕੀਤਾ ਗਿਆ ਡਾਕਟਰਾਂ ਨੇ ਤੁਹਾਨੂੰ ਕੀ ਕਹਿ ਦਿੱਤਾ ਸੀ ਕਿ ਮਤਲਬ ਵੀ ਬੇਬੀ ਹੋਊਗਾ ਜਾਂ ਨਹੀਂ?
ਉਹਨਾਂ ਆਖਿਆ ਨਹੀਂ ਹੋਣਾ।
ਸੋ ਸਾਥੀਓ, ਵੇਖ ਸਕਦੇ
ਬਹੁਤ ਦਵਾਈ ਖਾਧੀ ਵੇਖੀ ਖਾ ਖਾ ਕੇ, ਹਾਰ ਕੇ ਹਾਰ ਚੁੱਕੇ ਹਾਂ।
ਜੀ ਜੀ।
ਹਾਂਜੀ।
ਤੇ ਬਿਲਕੁਲ ਵੇਖੋ ਵੀ ਡਾਕਟਰਾਂ ਨੂੰ ਜਵਾਬ ਮਿਲ ਚੁੱਕਿਆ ਵੀ
ਵਿਸ਼ਵਾਸ ਉੱਠ ਗਿਆ ਸੀ ਹੁਣ ਦਵਾਈਆਂ ਤੋਂ ਵੀ।
ਜੀ ਜੀ।
ਹਾਂਜੀ।
ਔਰ ਟਿਊਬਾਂ ਬੰਦ ਹੋ ਚੁੱਕੀਆਂ ਸੀ, ਡਾਕਟਰਾਂ ਤੋਂ ਜਵਾਬ ਦਿੱਤਾ ਗਿਆ ਸੀਗਾ। ਭੈਣ ਜੀ ਸਤਿੰਦਰ ਦਾ ਸ- ਅਹ ਕੌਰ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਵਾਂ, ਜਿਨ੍ਹਾਂ ਨੇ ਇੱਥੇ ਪਹੁੰਚ ਕੇ ਭੈਣ ਜੀ ਭੈਣ ਜੀ ਨੂੰ ਸ਼ੁਰੂ ਕਰਾਇਆ ਪ੍ਰੋਡਕਟ। ਔਰ ਅੱਜ ਵੇਖੋ ਰੈਨਾਟਸ ਔਰ ਐਸ ਸਪਾਨ ਦੀ ਬਦੌਲਤ ਜੋ ਉਹਨਾਂ ਦੇ ਘਰ ਬਾਰਾਂ ਸਾਲੀ ਬਾਅਦ ਗੁਰੂ ਰਾਮਦਾਸ ਪਾਤਸ਼ਾਹ ਔਰ ਸਿਸਟਮ ਐਸਾ ਮਿਲਿਆ ਜੋ ਇੱਕ ਸਾਡੇ ਬੋਡੀ ਦਾ ਨਿਊਟ੍ਰੀਸ਼ਨ ਵਾ, ਜੋ ਕਿ ਆਯੁਰਵੈਦਿਕ ਸਾਡੀ ਖੁਰਾਕ ਆ ਬੋਡੀ ਦੀ, ਜਿਹਦੇ ਖਾਣ ਨਾਲ ਸਰੀਰ ਦੀ ਕਮੀਆਂ ਪੂਰੀਆਂ ਹੋ ਰਹੀਆਂ ਵਾ ਔਰ ਘਰ 'ਚ ਖੁਸ਼ੀਆਂ ਆ ਰਹੀਆਂ ਵਾ ਔਰ ਬੋਡੀ ਦੀਆਂ ਜੋ ਵੀ ਪ੍ਰੋਬਲਮ ਆ ਉਹ ਕਲੀਅਰ ਹੋ ਰਹੀਆਂ ਵਾ। ਤੁਸੀਂ ਵੀ ਇਸ ਚੀਜ਼ ਦੀ ਲੋਕਾਂ ਨੂੰ ਜ਼ਰੂਰ ਦੱਸੋ, ਜਾਗਰੂਕ ਕਰੋ ਤਾਂ ਜੋ ਕਿਸੇ ਦੇ ਘਰ ਬਿਮਾਰੀ ਔਰ ਘਰ 'ਚ ਖੁਸ਼ੀਆਂ ਆ ਸਕਣ। ਸੋ ਮੈਂ ਇੰਨਾ ਹੀ ਬੋਲਦਾ। ਭੈਣ ਜੀ ਸਤਿੰਦਰ, ਭੈਣ ਜੀ ਤੁਸੀਂ ਕੀ ਬੋਲਣਾ ਚਾਹੋਗੇ?
ਮੇਰੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਹੀ ਸਾਰੇ ਭੈਣ ਭਰਾਵਾਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਜਿੱਦਾਂ ਇਹ ਦੀਦੀ ਦੇ ਘਰ ਖੁਸ਼ੀਆਂ ਆਈਆਂ ਆ, ਇੱਦਾਂ ਪਰਮਾਤਮਾ ਹਰ ਇੱਕ ਨੂੰ ਖੁਸ਼ੀਆਂ ਦੇਵੇ, ਬਿਮਾਰੀ ਹਰ ਇੱਕ ਦੇ ਘਰੋਂ ਨਿਕਲੇ ਔਰ ਜਿਨ੍ਹਾਂ ਦੇ ਘਰ ਕੋਈ ਬੇਬੀ ਨਹੀਂ ਆ, ਉਹ ਵੀ ਖਾਣ ਤੇ ਖਾ ਕੇ ਆਪਣੇ ਪਰਮਾਤਮਾ ਕੋਲੋਂ ਖੁਸ਼ੀਆਂ ਲੈਣ।
ਸੋ ਬਿਲਕੁਲ ਭੈਣ ਜੀ, ਤੁਸੀਂ ਹੁਣ ਦੱਸੋ ਲਾਸਟ ਵਿੱਚ ਤੁਹਾਡੀ ਖੁਸ਼ੀ ਕਿੰਨੀ ਕੁ ਅੱਜ ਤੁਹਾਨੂੰ ਹੋ ਰਹੀ ਹੈ?
ਬਹੁਤ ਬਹੁਤ ਜ਼ਿਆਦਾ ਹੋ ਰਹੀ ਹੈ ਖੁਸ਼ੀ।
ਸੋ ਸਾਥੀਓ, ਆਹ ਖੁਸ਼ੀ ਆਪਾਂ ਲੈਣ ਵਾਸਤੇ ਕੰਮ ਕਰ ਰਹੇ ਹਾਂ ਜੀ ਵੀ ਘਰ ਭਲਾ ਹੋ ਭਲਾ ਤਾਂ ਭਲੇ ਦਾ ਭਲਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।